ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਹ ਗੁਰਦੁਆਰਾ ਸਾਹਿਬ ਹੈਗਾ ਤੇ ਫੌਜਾਂ ਇੱਥੇ ਪਹੁੰਚ ਚੁੱਕੀਆਂ ਹੈਗੀਆਂ ਨੇ। ਤੇ ਇੱਥੇ ਇੱਕ ਤੁਹਾਨੂੰ ਦਿਖਾਉਣੇ ਆ, ਇਸ ਤੋਂ ਅੱਗੇ ਇੱਕ ਬੀੜੀਆਂ ਸਿਗਰਟਾਂ ਵਾਲਾ ਖੋਖਾ ਹੈਗਾ ਜੋ ਕਿ ਗੁਰੂ ਘਰ ਦੇ ਕੋਲੇ ਖੜਾ ਹੋਇਆ ਹੈਗਾ। ਆਹ ਸਿਗਰਟਾਂ ਨੇ ਸਾਹਮਣੇ, ਜੋ ਕਿ 100 ਫੁੱਟ ਦੇ ਲਾਗੇ ਆਪਾਂ ਲਾ ਨਹੀਂ ਸਕਦੇ ਬੀੜੀਆਂ ਸਿਗਰਟਾਂ, ਤੇ ਆਹ ਬੀੜੀਆਂ ਸਿਗਰਟਾਂ ਵਾਲਾ ਖੋਖਾ ਹੈਗਾ। ਸੰਗਤ ਜੀ, ਤੁਸੀਂ ਅੱਗੇ ਸਲਾਹ ਕਰਨੀ ਆ, ਅਫਸਰਾਂ ਨੂੰ ਵੀ ਬੇਨਤੀ ਆ, ਇਹ ਜਿਹੜੇ ਖੋਖੇ ਆ ਬੀੜੀਆਂ ਸਿਗਰਟਾਂ, ਪ੍ਰਵਾਸੀ ਲੋਕ ਜੋ ਗੰਦ ਪਾਉਂਦੇ ਆ ਪੰਜਾਬ ਦੇ ਵਿੱਚ ਆਣ ਕੇ, ਦੇਖਦੇ ਨਹੀਂ ਇਹ ਵੀ ਗੁਰੂ ਘਰ ਵੀ ਆ, ਮੰਦਿਰ ਹੈ, ਮਸੀਤਾਂ ਨੇ। ਤੇ ਆਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ, ਆਹ ਦੇਖੋ, ਆਹ ਦੇਖੋ ਸੰਗਤ ਜੀ, ਤੁਹਾਨੂੰ ਜੂ ਕਰਕੇ ਦਿਖਾ ਰਿਹਾ ਮੈਂ, ਜਮਾਂ ਲਾਗੇ ਕਰਕੇ। ਆਹ ਗੁਰਦੁਆਰਾ ਸਾਹਿਬ ਹੈ, ਆਹ ਪ੍ਰਵਾਸੀ ਬੀੜੀਆਂ ਸਿਗਰਟਾਂ ਵੇਚਦਾ ਇੱਥੇ। ਆਹ ਦੇਖੋ ਜੀ, ਸਿਰਫ 100 ਗਜ ਜਗ੍ਹਾ ਵੀ ਨਹੀਂ ਹੈਗੀ, 100 ਫੁੱਟ ਵੀ ਨਹੀਂ ਹੈਗਾ ਵੀ 100 ਗਜ ਦੇ ਵਿੱਚ ਹੋਵੇ। ਦੇਖੋ ਸੰਗਤ ਜੀ, ਚੁੱਕਿਆ ਨੇ ਉਹਨਾਂ ਨੂੰ ਵੀ ਲਓ, ਗੁਰਦੁਆਰਾ ਦੇ ਨਾਲ ਮੈਂਬਰ ਚੁੱਕੋ ਉਹਨਾਂ ਦੇ ਸਾਰੇ। ਤੇ ਦਰਿਆ ਆ ਪ੍ਰਧਾਨ ਜੀ ਹੈ ਜੀ, ਕੀ ਹੈ ਕਿੱਥੋਂ ਦੇ ਸੇਵਾਦਾਰ? ਇਹ ਸਾਡੇ ਸੇਵਾਦਾਰ ਹੈਗੇ ਆ ਤੇ ਸਾਡੇ ਵੀਰ ਜੀ ਆ। ਸਰ, ਆਪਣੇ ਇੱਥੇ ਸਾਹਮਣੇ ਇੱਕ ਗੁਰੂ ਘਰ ਦੇ ਲਾਗੇ ਆਪਾਂ ਜਿਵੇਂ ਕੋਈ ਮਸਜਿਦ ਹੋਵੇ, ਮੰਦਿਰ ਹੋਵੇ, ਗੁਰਦੁਆਰਾ ਹੋਵੇ, ਉਹਦੇ ਲਾਗੇ ਆਪਾਂ 100 ਫੁੱਟ ਤੋਂ ਥੱਲੇ ਆਪਾਂ ਬੀੜੀ ਸਿਗਰਟ ਨਹੀਂ ਵੇਚ ਸਕਦੇ।
800 ਮੀਟਰ।
800 ਮੀਟਰ ਦੇ ਵਿੱਚ, ਠੀਕ ਹੈ ਨਾ?
ਤੇਰੇ ਸਾਹਮਣੇ ਲਈ ਬੈਠਾ ਜੀ।
ਤੇ ਇਹਦਾ ਸਾਹਮਣੇ ਲਾਈ ਬੈਠਾ, ਆਪਣੇ ਕੋਈ ਗੁਰੂ ਘਰ ਨੇ ਕੋਈ ਗੱਲਬਾਤ ਕੀਤੀ ਨਹੀਂ?
ਕਿਸੇ ਨੇ ਗੱਲ ਨਹੀਂ ਕੀਤੀ। ਉਹ ਸਿਗਰਟਾਂ ਦਾ ਧੂੰਆਂ ਸਾਡੇ ਮਹਾਰਾਜ ਦੇ ਉੱਤੇ,
ਮਹਾਰਾਜ ਉੱਤੇ ਜਾਂਦਾ। ਤੇ ਇਹਦੇ ਮੁੱਦਾ ਕਿਸੇ ਨੇ ਚੁੱਕਿਆ ਸਰ?
ਕਿਸੇ ਨੇ ਮੁੱਦਾ ਨਹੀਂ ਚੱਕਿਆ। ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਚੱਕਣਗੀਆਂ।
ਤੇ ਤੁਸੀਂ ਆਪਣੇ ਪ੍ਰਧਾਨ ਬੁਲਾਓ, ਸਾਰੇ ਇਕੱਠੇ ਹੋ ਕੇ ਆਪਾਂ ਬੰਦ ਕਰਵਾਈਏ। ਤੇ ਉਹ ਕਹਿੰਦੇ ਇੱਕ ਸਰਦਾਰ ਹੈ, ਗੁਰਸਿੱਖ ਬੰਦਾ ਜਿਹੜਾ ਸਰਦਾਰ ਆ, ਉਹ ਖੁਲਵਾ ਰਿਹਾ ਹੈਗਾ।
ਬੰਦ ਹੋਣਾ ਚਾਹੀਦਾ ਜੀ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਗਲਤ ਗੱਲ ਆ। ਪਹਿਲਾਂ ਤੁਸੀਂ ਕਿਸੇ ਨੇ ਕਿਹਾ ਪ੍ਰਧਾਨਾਂ ਨੇ ਜਾਂ ਕਿਸੇ ਨੇ ਵੀ ਉਹਨਾਂ ਨੂੰ? ਹਾਂਜੀ, ਬੀੜੀਆਂ ਸਿਗਰਟਾਂ ਵੇਚਦੇ ਪਏ ਸਰ ਸਾਹਮਣੇ, ਤੇ ਆਪਣੇ ਗੁਰੂ ਘਰ ਦੇ ਸਾਹਮਣੇ beadbi ਨਹੀਂ ਹੋ ਰਹੀ ਇਹ।
ਆਪਾਂ ਕਦੇ ਵੀ ਨਹੀਂ ਗੱਲ ਕੀਤਾ ਜੀ ਬਾਦਸ਼ਾਹ, ਉਹ ਉਹਨੂੰ ਚੱਕੋ ਜੀ। beadbi ਐਡਾ ਵੱਡਾ ਗੁਰੂ ਮਹਾਰਾਜ ਦਾ ਸਰੂਪ ਆ ਬਾਦਸ਼ਾਹ, ਐਡਾ ਵੱਡਾ
ਤੁਸੀਂ ਕੁਛ
ਚੰਗੀ ਤਰ੍ਹਾਂ ਇੱਧਰ ਰੱਖ, ਇੱਥੋਂ ਮੂਹਰੇ ਕੈਮਰਾ ਹੱਥ ਨਾਲ ਕੰਮ।
ਨਾ ਪਰਚਾ ਜੋ ਮਰਜ਼ੀ ਸ਼ਹੀਦ ਹੋ ਜਾਂਗੇ ਅਸੀਂ, ਪਰ ਇਹ ਅਸੀਂ ਬੰਦ ਕਰਾਉਣਾ।
ਆਪਾਂ ਜਿਹੜੀ ਚੀਜ਼ ਹੈ ਇਹ
ਗੱਜ ਕੇ ਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਰੁਕ ਜਾਓ ਬੰਦ। ਸਤਿ ਸ੍ਰੀ ਅਕਾਲ, ਰੁਕ ਜਾਓ। ਆਪਾਂ ਇਹ ਚੀਜ਼ਾਂ ਬੰਦ ਕਰਵਾਉਣੀਆਂ ਆਪਣੇ ਜਗ੍ਹਾ ਤੇ। ਆਪਣਾ ਪੰਜਾਬ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ। ਅੱਜ ਆਪਣੇ ਗੁਰੂ ਘਰਾਂ ਦੇ ਸਾਹਮਣੇ ਸਿਗਰਟਾਂ ਵੇਚਣਗੇ, ਬੀੜੀਆਂ ਵੇਚਣਗੇ, ਆਪਾਂ ਇੱਕ ਪ੍ਰਵਾਸੀ ਆਣ ਕੇ ਬਾਹਰੋਂ ਆਪਣੀ ਚੀਜ਼ ਤੇ ਸਰਦਾਰਾਂ ਦੀ ਬੇਨਤੀ ਨਹੀਂ ਹੈਗੀ ਤੇ ਹੈਗੀ। ਦੱਸਿਆ ਜਾਵੇ ਸਾਨੂੰ। ਆਪਣੇ ਫੌਜਾਂ ਬੁਲਾਓ, ਪ੍ਰਧਾਨ ਬੁਲਾਓ, 11 ਮੈਂਬਰ ਜਿਹੜੀ ਤੁਹਾਡੀ 12 ਮੈਂਬਰ ਕਮੇਟੀ ਹੈ ਬੁਲਾਓ, ਆਪਾਂ ਚੁਕਵਾਈਏ, ਇਕੱਠੇ ਕਰੋ ਜੀ।
ਫੋਨ ਕਰੋ, ਹੁਣੇ ਕਰ ਲਓ ਪ੍ਰਧਾਨ ਸਾਹਿਬ ਨੂੰ ਫੋਨ ਕਰ।
ਕਰੋ ਪ੍ਰਧਾਨ ਜੀ ਗੱਲ, ਫਿਰ ਮੀਡੀਆ ਆਊਗਾ, ਹੋਰ ਵੀ ਮੀਡੀਆ ਆ ਜਾਣਾ, ਫਿਰ ਕੰਮ ਖਰਾਬ ਹੋ ਜਾਊਗਾ। ਕੰਮ ਖਰਾਬ ਕਿਉਂ? ਆਪਾਂ ਵੀਡੀਓ ਬੰਦ ਕਰਵਾਉਣਾ ਖੋਖਾ ਉਹ ਜ਼ਰੂਰੀ ਬਾਬਾ।
ਹੁਣ ਤਾਂ ਦਾ ਆ ਲੱਗਣ ਨਹੀਂ ਦੇਣਾ।
ਉਹ ਸਰਦਾਰ ਚੰਗਾ ਭਲਾ ਹੈਲਪ ਕਰ ਰਿਹਾ ਸਰਦਾਰ।
ਸਰਦਾਰ
50 ਸਾਲ ਦੇ ਬੈਠੇ ਆ।
ਸਰਦਾਰ ਬੰਦਾ ਹੈਲਪ ਕਰਦਾ ਪਿਆ ਹੈਗਾ, ਜੋ ਸਰਦਾਰ ਬੰਦਾ, ਦੱਸੋ ਗੁਰਸਿੱਖ ਬੰਦਾ ਉਹ ਸਰਦਾਰ ਆ।
ਆ ਸਾਹਮਣੇ ਫੈਕਟਰੀ ਆ, ਆ ਫੈਕਟਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਸਰ।
ਉਹ ਕੋਈ ਚੱਕਰ ਨਹੀਂ, ਉਹਨੂੰ ਬਹਿਣ ਦੇ, ਕੁਛ ਨਹੀਂ ਹੁੰਦਾ ਹੈਗਾ।
ਇਹ ਸਰਦਾਰ ਜੀ, ਆਪਾਂ ਇਹ ਚੀਜ਼ ਦਾ ਕੋਈ ਮੁੱਦਾ ਉਠਾਉਣਾ ਚਾਹੀਦਾ, ਆਪਾਂ ਨੂੰ ਕਰਨਾ ਚਾਹੀਦਾ ਵੀ ਬੀੜੀਆਂ ਸਿਗਰਟਾਂ ਬੰਦ ਕਰਵਾਈਏ ਆਪਾਂ।
ਇੰਨੀ ਕਿਸੇ ਦੀ ਜੁਰਤ ਨਹੀਂ ਹੈਗੀ ਵੀ ਹੱਥ ਪਾ ਜਾਣ।
ਤੇ ਜੇ ਆਪਾਂ ਸਰਦਾਰ ਭਾਈ ਨਹੀਂ ਉੱਠਾਂਗੇ ਤਾਂ ਹੋਰ ਕੌਣ ਕਰਾਊ?
ਕੌਣ ਕਰਾਊਗਾ ਜੀ?
ਇੱਕ ਗੁਰੂ ਘਰ ਹੈ ਏਡਾ ਵੱਡਾ
ਵੈਸੇ ਉਦਾਂ ਵੀ ਪਿਆਰ ਨਾਲ ਜੇ ਆਪਾਂ ਗੱਲ ਕਰੀਏ ਵੀ ਇਹ 50 30 40 ਸਾਲ ਹੋ ਗਏ ਨੂੰ ਬੈਠੇ ਹੋ, ਬੈਠੇ ਵੀ ਬਿਲਕੁਲ ਨੇੜੇ ਆ। ਔਰ ਭਈਆ ਰਾਤ ਨੂੰ ਤੁਸੀਂ ਜਦੋਂ ਗੁਰਦੁਆਰਾ ਸਾਹਿਬ ਬੰਦ ਕਰ ਦਿਓ, ਕੈਮਰੇ ਕਢਾ ਲਿਓ, ਇੱਥੇ ਖੜ ਖੜ ਬੀੜੀਆਂ ਸਿਗਰਟਾਂ ਪੀਂਦੇ ਆ, ਇੱਥੇ ਖੜ ਖੜ ਬੀੜੀਆਂ ਸਿਗਰਟਾਂ ਪੀਂਦੇ ਆ। ਮੇਰੇ ਕੋਲ ਰਿਕਾਰਡਿੰਗ ਵੀਡੀਓ ਆ।
ਲਾਈਫ
ਸਾਡੇ ਤਖਤ ਤੇ ਬਹਿ ਕੇ ਬੀੜੀਆਂ ਪੀਂਦੇ ਆ ਯਾਰ, ਸਾਡਾ ਕੀ ਰਹਿ ਗਿਆ?
ਮਰਨ ਹੋ ਗਿਆ ਫਿਰ ਆਪਣਾ ਤਾਂ।
ਤੇ ਦੀਵੇ ਬਾਲ ਨੂੰ ਇਹ ਕੰਜਰਾਂ ਨੂੰ ਕੱਢੋ ਉੱਥੋਂ।
ਹਿੱਕ ਤੇ ਦੀਵਾ ਬਾਲਣ ਵਾਲੀ ਗੱਲ ਆ ਸੰਗਤ ਜੀ।
ਨਾਲੇ ਕੋਰਟ ਦੇ ਆਰਡਰ ਨੇ 800 ਕਿਲੋਮੀਟਰ ਦੇ ਵਿੱਚ ਤੁਸੀਂ ਕੋਈ ਵੀ ਖੋਖਾ ਮੀਟ ਦੀ ਦੁਕਾਨ ਉਹ ਲਾ ਨਹੀਂ ਸਕਦੇ ਤੁਸੀਂ।
ਬੀੜੀਆਂ ਸਿਗਰਟਾਂ ਜੋ ਵੇਚਦੇ ਪਏ ਹੈਗੇ ਆ, ਬੀੜੀਆਂ ਸਿਗਰਟਾਂ ਇੱਥੇ ਵੇਚਦੇ ਪਏ ਨੇ ਜੋ ਸਰੇਆਮ ਗੁਰੂ ਉੱਪਰ ਤੋਂ ਲੈ ਕੇ ਥੱਲੇ ਤੱਕ ਹੋਣੀ ਚਾਹੀਦੀ ਆ। ਸਰੇਆਮ ਬੀੜੀਆਂ ਸਿਗਰਟਾਂ ਜੋ ਕਿ ਰਾਤ ਨੂੰ ਗੁਰੂ ਘਰ ਬੰਦ ਹੋ ਜਾਂਦਾ, ਉਸ ਤੋਂ ਬਾਅਦ ਪ੍ਰਵਾਸੀ ਲੋਕ, ਕੁਝ ਪ੍ਰਵਾਸੀ ਲੋਕ ਸਾਰਿਆਂ ਨੂੰ ਕਹਿ ਰਿਹਾ, ਉਹ ਗੁਰੂ ਘਰ ਦੇ ਮੂਹਰੇ ਆਣ ਕੇ ਬੀੜੀਆਂ ਸਿਗਰਟਾਂ ਪੀਂਦੇ ਹੈਗੇ ਆ, ਜੋ ਕਿ ਸਾਡੇ ਕੋਲੇ ਇਸ ਟਾਈਮ ਪ੍ਰੂਫ ਸਾਰਾ ਡਾਕੂਮੈਂਟ ਪਏ ਹੋਏ ਹੋਏ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਸਾਰਾ।
ਮੂਹਰੇ ਆ ਕੇ ਬੀੜੀਆਂ ਸਿਗਰਟਾਂ ਪੀਂਦੇ ਆ।
ਤੇ ਇਹ ਬਹੁਤ ਮਾੜੀ ਗੱਲ ਆ। ਅੱਜ ਤੋਂ ਕਿੰਨੇ
ਤੇ ਇੱਕ ਸਰਦਾਰ ਆ, ਸਰਦਾਰ ਫੈਕਟਰੀ ਵਾਲਾ, ਉਹ ਸਰਦਾਰ ਦੋਨੇ ਪਿਓ ਪੁੱਤ ਨਾਲ ਲੱਗੇ ਹੋਏ ਆ। ਕਹਿੰਦੇ 50 ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਵੀ 50 ਸਾਲ ਹੋ ਗਏ ਬੀੜੀਆਂ ਖਾਓ ਗੁਰੂ ਘਰ ਦੇ ਮੂਹਰੇ।
ਜੋ ਖੋਤੀਆਂ ਸਰਦਾਰ, ਅਸੀਂ ਪੂਰੇ ਸਰਦਾਰ ਨੂੰ ਨਹੀਂ, ਖੋਤੀਆਂ ਸਰਦਾਰਾਂ ਨੂੰ ਕਵਾਂਗੇ ਜਿਨ੍ਹਾਂ ਨੇ ਬੀੜੀਆਂ ਸਿਗਰਟਾਂ ਖੋਤੀਆਂ ਨੇ
ਇਹ ਖੋਤੇ ਸਰਦਾਰ ਆ, ਖੋਤੇ ਸਰਦਾਰ। ਇਹਨਾਂ ਨੇ ਪੱਗਾਂ ਫਸਾਈਆਂ ਗਲ ਦੇ ਵਿੱਚ ਪੱਗਾਂ।
ਜਿੰਨਾ ਬੀੜੀਆਂ ਸਿਗਰਟਾਂ ਦਾ ਲਾਉਣ ਆਰਡਰ ਦਿੱਤਾ ਸੀ, ਉਹਨਾਂ ਨੂੰ ਕਹਿੰਦੇ ਆ ਖੋਤੀਆਂ ਸਰਦਾਰਾਂ ਨੂੰ, ਸਾਰਿਆਂ ਨੂੰ ਨਹੀਂ ਅਸੀਂ ਕਹਿੰਦੇ ਹੈਗੇ।
ਪੱਗਾਂ, ਹਾਂ ਸਾਰਿਆਂ ਨੂੰ ਨਹੀਂ ਕਹਿੰਦੇਗੇ ਵੀ ਉਹ ਖੋਤੀਆਂ ਨੇ ਜਿਹੜੇ ਸਾਡੇ ਸਰਦਾਰ ਭਾਈ ਹੋ ਕੇ ਬੀੜੀਆਂ ਸਿਗਰਟਾਂ ਨਾਲ ਵਗਾ ਰਹੇ ਗੁਰੂ ਘਰ ਦੇ ਵਿੱਚ। ਉਹ ਵੀ ਬੰਦੇ ਦੀ ਵੀਡੀਓ ਬਣਾਈ ਸੀ, ਵੀਡੀਓ ਬਣਾਈ ਸੀ ਤੁਸੀਂ?
ਸਰਦਾਰ ਹੋ ਗਏ ਬੀੜੀਆਂ ਸਿਗਰਟਾਂ ਲਵਾ ਰਹੇ। ਜਿਹੜੇ ਗਰੀਬ ਬੰਦੇ ਨੂੰ ਤੁਸੀਂ
ਹਾਂ, ਨਾ ਉਹ ਉੱਥੇ ਵੀਡੀਓ ਪਿੱਛੇ ਲੜਾਈ ਪਈ।
ਹਾਂ, ਤੇ ਉਹ ਵੀਡੀਓ ਬਣੇ ਹੋਈ ਵੀ ਕਰਾਵਾਂਗੇ। ਤੇ ਅਸੀਂ ਸਾਰਾ ਕੁਝ ਆਏ ਆ, ਦੇਖੋ ਗੁਰੂ ਘਰ ਆ, 10-20 ਫੁੱਟ ਦੇ ਉੱਤੇ, 10 ਫੁੱਟ ਵੀ ਨਹੀਂ ਹੈਗੀ ਲਾਗੇ, ਸਾਹਮਣੇ ਗੁਰੂ ਘਰ ਦੇ ਉੱਤੇ ਆ।
ਸਾਹਮਣੇ ਆ, ਬਿਲਕੁਲ ਸਾਹਮਣੇ।
ਕੈਮਰਾ ਮਰਾਉਣੇ ਤੁਹਾਨੂੰ ਦਿਖਾਉਣੇ ਆ, ਉਹ ਸਾਹਮਣੇ ਉਹ ਫੈਕਟਰੀ ਆ, ਆਹ ਦੇਖੋ ਜੀ, ਉਹ ਸਾਹਮਣੇ। ਰੁਕੋ ਰੁਕੋ, ਇੱਥੇ ਖਿੱਚ ਲੈਣੀ ਆਪਾਂ ਲੱਗ ਗਿਆ। ਇਹ ਸੰਗਤ ਜੀ, ਇਹਦੇ ਵਿੱਚ ਆ ਟਰੈਕਟਰ ਖੜਾ ਹੈਗਾ ਤੇ ਇਹਦੇ ਵਿੱਚ ਤਰਪਾਲ ਜੀ ਦੀਂਦੀ ਹੁੰਦੀ, ਪੀਲੀ ਜੀ, ਨੀਲੀ ਜੀ, ਨੀਲੀ ਤਰਪਾਲ, ਟਰੈਕਟਰ ਖੜਾ ਆ ਨਹੀਂ ਰਹੀ ਸ਼ੋ।
ਨੀਲੀ ਜੀ, ਨੀਲੀ ਜੀ।
ਚਲੋ ਮੈਂ ਤੁਹਾਨੂੰ ਅੱਗੇ ਵੀ ਵੀਡੀਓ।